ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰੀਆਂ ਸੰਗਤਾਂ ਦੇ ਚਰਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਿ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਕੱਲ੍ਹ ਨਗਰ ਕੀਰਤਨ ਦੇ ਵਿੱਚ ਰੋਸ਼ਨ ਗਰਾਊਂਡ ਤੋਂ ਜੋ ਰਵਾਨਾ ਹੋਣੀਆਂ ਹਨ ਨਗਰ ਕੀਰਤਨ ਦੀਆਂ ਟਰਾਲੀਆਂ, ਹੱਥ ਜੋੜ ਕੇ ਬੇਨਤੀ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਅਨਾਉਂਸਮੈਂਟ ਕਰਵਾ ਦਿਓ ਕਿ ਕੋਈ ਵੀ ਜੋ ਨੌਜਵਾਨ ਆ, ਉਹ ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਨਾ ਕਰੇ, ਕਿਉਂਕਿ ਨਗਰ ਕੀਰਤਨ ਦੇ ਵਿੱਚ ਬੜੇ ਹੀ ਸੂਝਵਾਨ ਜੋ ਲੋਕ ਆ ਕੇ ਸਤਿਗੁਰਾਂ ਦੇ ਜੋ ਦੱਸੇ ਮਾਰਗ ਤੇ ਚੱਲਣ ਲਈ ਸਾਰੀ ਸੰਗਤ ਨੂੰ ਔਰ ਦੁਨੀਆ ਵਾਸੀਆਂ ਨੂੰ ਇਹ ਪ੍ਰੇਰਿਤ ਕਰਦੇ ਆ। ਸੋ ਹੱਥ ਜੋੜ ਕੇ ਬੇਨਤੀ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ। ਔਰ ਦੂਸਰਾ ਸਭ ਤੋਂ ਮੁੱਖ ਜੋ ਗੱਲ ਹੈਗੀ ਆ ਕਿ ਕੱਲ੍ਹ ਰੋਸ਼ਨ ਗਰਾਊਂਡ ਤੋਂ ਜਿੰਨੀਆਂ ਵੀ ਟਰਾਲੀਆਂ ਆਉਣੀਆਂ ਹਨ ਨਗਰ ਦੇ ਵਿੱਚ, ਨਗਰ ਦੀ ਪਰਿਕਰਮਾ ਕਰਨੀ ਹੈ, ਨੰਬਰਿੰਗ ਲਾਈ ਜਾਵੇਗੀ ਔਰ ਰੋਸ਼ਨ ਗਰਾਊਂਡ ਤੋਂ ਹੀ ਨੰਬਰ ਲਾਏ ਜਾਣਗੇ। ਸਾਰਿਆਂ ਨੂੰ ਬੇਨਤੀ ਕਿ ਪਿੰਡਾਂ ਤੋਂ ਇਕੱਠੀਆਂ ਹੀ ਟਰਾਲੀਆਂ ਆਓ, ਕਿਤੇ ਇਹ ਨਾ ਹੋਵੇ ਕਿ ਕੋਈ ਟਰਾਲੀ ਕਿਤੇ ਹੋਵੇ ਤੇ ਕੋਈ ਟਰਾਲੀ ਕਿਤੇ ਹੋਵੇ। ਅਸੀਂ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ, ਜਿਹੜੇ ਬਾਹਰੋਂ ਆ ਕੇ ਵਿੱਚ ਟਰਾਲੀਆਂ ਦੇ ਐਂਟਰ ਹੋ ਜਾਂਦੇ, ਉਹ ਕੰਮ ਨਹੀਂ ਹੋਣ ਦੇਣਾ, ਤਾਂ ਕਿ ਕਿਉਂਕਿ ਟਰਾਲੀਆਂ ਦੇ ਵਿੱਚ ਧੀਆਂ ਭੈਣਾਂ ਵੀ ਬੈਠੀਆਂ ਹੁੰਦੀਆਂ ਹਨ। ਸੋ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਾ ਹੋਵੇ, ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ Begampura Tiger Force ਦੇ ਸਮੂਹ ਅਹੁਦੇਦਾਰ, ਮੈਂਬਰ ਸਾਹਿਬਾਨ ਕਿ ਕੱਲ੍ਹ ਨੂੰ ਇੱਥੋਂ ਨੰਬਰਿੰਗ ਲੱਗਣੀ ਆ। ਜਦੋਂ ਵੀ ਇੱਥੋਂ 1 ਵਜੇ ਜਾਂ 2 ਵਜੇ ਜਦੋਂ ਰਵਾਨਗੀ ਹੋਣੀ ਆ, ਨੰਬਰ ਲਾ ਕੇ ਜੋ ਨਗਰ ਦੀ ਪਰਿਕਰਮਾ ਲਈ ਜਿਹੜੀ ਉਹ ਸ਼ੋਭਾ ਯਾਤਰਾ ਜੋ ਉਹ ਤੋਰੀ ਜਾਵੇਗੀ। ਸੋ ਹੱਥ ਜੋੜ ਕੇ ਬੇਨਤੀ, ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।